Daily India ਦੇ ਪੋਡਕਾਸਟ ਦੇ ਵਿੱਚ ਤੁਹਾਡਾ ਸਵਾਗਤ ਹੈ। ਮੁਹਾਲੀ, ਖਰੜ ਅਤੇ ਜ਼ੀਰਕਪੁਰ ਦੇ ਵਿੱਚ ਸਹੀ ਢੰਗ ਦੇ ਨਾਲ ਵਿਕਾਸ ਕਰਨ ਦੇ ਲਈ ਇੱਕ ਮਾਸਟਰ ਪਲਾਨ 2013 ਦੇ ਵਿੱਚ ਤਿਆਰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਇਹ ਤਮਾਮ ਏਰੀਆ ਰੱਖੇ ਜਾਂਦੇ ਨੇ ਕਿ ਕਿਹੜਾ ਇੰਡਸਟਰੀਅਲ ਏਰੀਆ ਹੋਊਗਾ, ਕਿਹੜਾ ਪਲੋਟਿੰਗ ਏਰੀਆ ਹੋਊਗਾ, ਕਿਹੜਾ ਕਮਰਸ਼ੀਅਲ ਏਰੀਆ ਹੋਊਗਾ ਤੇ ਕਿਹੜਾ ਗ੍ਰੀਨ ਬੈਲਟ ਹੋਊਗੀ। ਪਰ ਆਲਮ ਇਹ ਹੈ ਕਿ ਲੈਂਡ ਮਾਫੀਆ ਅਤੇ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਇਹ ਗ੍ਰੀਨ ਬੈਲਟ ਹੀ ਗਾਇਬ ਕਰ ਦਿੱਤੀ ਗਈ ਹੈ। ਅੱਜ ਇਸੇ ਮੁੱਦੇ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਦੁਰਗੇਸ਼ ਗਾਜਰੀ, ਸੀਨੀਅਰ ਜਰਨਲਿਸਟ। ਗਾਜਰੀ ਸਾਹਿਬ, ਮਾਸਟਰ ਪਲਾਨ ਦੇ ਵਿੱਚੋਂ ਗ੍ਰੀਨ ਬੈਲਟ ਹੀ ਚੋਰੀ ਹੋ ਰਹੀ ਹੈ ਔਰ ਬਹੁਤ ਵੱਡੇ ਲੈਵਲ ਤੇ ਚੋਰੀ ਹੋ ਰਹੀ ਹੈ। ਕੀ ਮੰਨਦੇ ਹੋ, ਇਸ ਦੇ ਪਿੱਛੇ ਦਾ ਕਾਰਨ ਕੀ ਹੈ?
ਬਿਲਕੁਲ ਪ੍ਰਹਲਾਦ ਜੀ, ਅੱਜ ਤੁਸੀਂ ਬਹੁਤ ਵਧੀਆ ਮੁੱਦਾ ਲੈ ਕੇ ਆਪਣੇ ਪੋਡਕਾਸਟ ਦੇ ਵਿੱਚ ਆਏ ਹੋ ਕਿ ਗ੍ਰੀਨ ਬੈਲਟ ਦੀ ਜਿਹੜੀ ਜ਼ਮੀਨ ਹੀ ਚੋਰੀ ਹੋ ਜਾਵੇ। ਪੰਜਾਬ ਸਰਕਾਰ, ਪੰਜਾਬ ਦੇ ਅਫਸਰ, ਪੰਜਾਬ ਦਾ ਮੰਤਰੀ ਮੰਡਲ, ਪੰਜਾਬ ਦਾ ਗਵਰਨਰ ਚਾਹੇ ਸਾਈਨ ਕਰ ਕਰਕੇ ਜੋ ਮਰਜ਼ੀ ਮਾਸਟਰ ਪਲਾਨ ਤਿਆਰ ਕਰੇ, ਪਰ ਲੈਂਡ ਮਾਫੀਆ ਤੇ ਪੰਜਾਬ ਦੇ ਵਿੱਚ ਜਿਹੜੇ ਅਧਿਕਾਰੀ ਹੈ, ਜਿਹੜੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੈ ਕਾਨੂੰਨ ਨੂੰ ਲਾਗੂ ਕਰਨ ਲਈ, ਉਹਨਾਂ ਨੇ ਹੀ ਕਾਨੂੰਨ ਨੂੰ ਕਿੱਦਾਂ ਤੋੜ ਮਰੋੜਨਾ, ਕਿੱਦਾਂ ਕਾਨੂੰਨ ਦਾ ਬਲਾਤਕਾਰ ਕਰਨਾ ਤੇ ਕਿੱਦਾਂ ਕਾਨੂੰਨ ਨੂੰ ਛਿੱਕੇ ਟੰਗ ਕੇ ਭਾਵੇਂ 2013 ਦੇ ਵਿੱਚ ਜਿਹੜਾ ਮਾਸਟਰ ਪਲਾਨ ਪਾਸ ਹੋ ਜਾਂਦਾ, ਉਸ ਪਾਸ ਹੋਣ ਦੇ ਬਾਵਜੂਦ 2021, 22, 23, 24, 19 ਚ ਕਿੱਦਾਂ ਕਲੋਨੀਆਂ ਨੂੰ 2013 ਤੋਂ ਪਹਿਲਾਂ ਵਿਕਸਿਤ ਕਰੀਆਂ ਦਿਖਾਉਣੀਆਂ, ਕਿਉਂਕਿ 2013 ਤੋਂ ਪਹਿਲਾਂ ਰੈਟਰੋ ਪ੍ਰੋਸਪੈਕਟਿਵ ਜਿਹੜਾ ਇਹ ਮਾਸਟਰ ਪਲਾਨ ਐਪਲੀਕੇਬਲ ਨਹੀਂ ਹੈਗਾ। ਪਰ ਜਿਹੜੇ ਸ਼ਾਤਰ ਅਫਸਰ ਸੀਗੇ ਉਹਨਾਂ ਨੇ ਬਿਲਡਰਾਂ ਨੂੰ ਦੱਸਿਆ ਵੀ ਇਹ ਗ੍ਰੀਨ ਬੈਲਟ ਹੈ ਜਿਹੜੀ, ਅਗਰ ਇਹਨੂੰ ਆਪਾਂ 2013 ਤੋਂ ਪਹਿਲਾਂ ਦੀ ਕੱਟੀ ਹੋਈ ਕਲੋਨੀ ਦਿਖਾ ਦਈਏ, ਫਿਰ ਤੁਸੀਂ ਇੱਥੇ ਕਲੋਨੀ ਕੱਟ ਸਕਦੇ ਹੋ। ਭਾਵੇਂ ਰਿਐਲਿਟੀ ਦੇ ਵਿੱਚ ਉੱਥੇ ਜਿਹੜੀ ਕਲੋਨੀ ਕੱਟਣ ਦੀ ਸ਼ੁਰੂਆਤ ਜਿਹੜੀ ਹੋਈ ਸੀ ਉਹ 2021-22 ਤੋਂ ਬਾਅਦ ਹੋਈ ਹੈ, ਰੈਗੂਲਰਾਈਜੇਸ਼ਨ ਪਾਲਿਸੀ ਆਉਣ ਤੋਂ ਬਾਅਦ। ਪਰ ਜੋ ਕਲੋਨੀ ਕੱਟੀ ਦਿਖਾਈ ਗਈ ਹੈ, ਕੋਈ ਤਾਂ 2013 ਤੋਂ ਪਹਿਲਾਂ ਦੀ ਦਿਖਾਈ ਗਈ ਹੈ, ਕੋਈ 2007 ਤੋਂ ਵੀ ਪਹਿਲਾਂ ਦੀ ਦਿਖਾਈ ਗਈ ਹੈ, ਕਿਉਂਕਿ ਚਲਾਕ ਲੋਕ ਜਿਹੜੇ ਨੇ, ਚਲਾਕ ਅਫਸਰ ਤੇ ਲੈਂਡ ਮਾਫੀਆ ਜਿਹਨੂੰ ਆਪਾਂ ਗੱਲ ਕਰੀਏ, ਉਹਨਾਂ ਨੇ ਗ੍ਰੀਨ ਬੈਲਟ ਨੂੰ ਖਤਮ ਕਰਨ ਵਾਸਤੇ, ਗ੍ਰੀਨ ਬੈਲਟ ਦਾ ਫਾਇਦਾ ਲੈਣ ਵਾਸਤੇ ਵੀ 2013 ਤੋਂ ਪਹਿਲਾਂ ਦੀਆਂ ਕਲੋਨੀਆਂ ਕੱਟੀਆਂ ਦਿਖਾਈਆਂ।
ਗ੍ਰੀਨ ਬੈਲਟ ਜੇ ਖਤਮ ਹੋ ਜਾਊਗੀ ਤੇ ਮੈਨੂੰ ਨਹੀਂ ਲੱਗਦਾ ਕਿ ਲੋਕ ਜਿਸ ਤਰੀਕੇ ਦੇ ਨਾਲ ਜੀ ਰਹੇ ਨੇ ਉਵੇਂ ਜੀ ਪਾਉਣਗੇ, ਬਿਮਾਰੀਆਂ ਦੇ ਸ਼ਿਕਾਰ ਹੋ ਜਾਣਗੇ।
ਸਾਰਾ ਜਿਹੜਾ ਤਾਮਝਾਮ ਹੈ ਉਹ ਖਿੱਲਰ ਜੂਗਾ, ਤੇ ਅਜਿਹੇ ਦੇ ਵਿੱਚ ਇਹ ਤਾਂ ਬਹੁਤ ਵੱਡਾ ਗੁਨਾਹ ਹੈ, ਇਸ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਪ੍ਰਹਲਾਦ ਜੀ, ਬਹੁਤ ਬੜੇ ਬੜੇ ਐਕਟ ਬਣੇ ਹੋਏ ਆ, ਫੋਰੈਸਟ ਐਕਟ ਬਣਿਆ ਹੋਇਆ, ਜੇ ਤੁਸੀਂ ਇੱਕ ਦਰਖਤ ਵੀ ਵੱਢ ਲੈਂਦੇ ਹੋ ਤਾਂ ਤੁਹਾਡੇ ਤੇ ਵੱਡੀ ਕਾਰਵਾਈ ਹੁੰਦੀ ਹੈ। ਇੱਥੇ ਤਾਂ ਪੂਰੀ ਦੀ ਪੂਰੀ ਗ੍ਰੀਨ ਬੈਲਟ ਹੀ ਚੋਰੀ ਕਰ ਲਿੱਤੀ ਗਈ। ਮੈਂ ਗੱਲ ਕਰਾਂ ਪਿੰਡ ਭਾਗੋ ਮਾਜਰੇ ਦੀ, ਗੱਲ ਕਰਾਂ ਪਿੰਡ ਜੰਡਪੁਰ ਦੀ, ਆਲੇ ਦੁਆਲੇ ਦੇ ਹੋਰ ਪਿੰਡਾਂ ਦੀ ਵੀ ਗੱਲ ਕਰੀਏ, ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਜ਼ਮੀਨ ਮਹਿੰਗੀ ਹੋ ਗਈ ਤੇ ਸਰਕਾਰ ਨੇ ਇੱਕ ਮਾਸਟਰ ਪਲਾਨ ਬਣਾਇਆ ਕਿ ਇਹ ਕੁਝ ਜਗ੍ਹਾ ਦਾ ਜਿਹੜਾ ਚੰਕ ਸੀਗਾ ਉਹਨੂੰ ਰਿਜ਼ਰਵ ਕੀਤਾ ਗਿਆ ਵੀ ਇਹ ਜਗ੍ਹਾ ਜਿਹੜੀ ਹੈ ਉਹ ਗ੍ਰੀਨ ਬੈਲਟ ਲਈ ਰਿਜ਼ਰਵ ਹੈ। ਪਰ ਹੁਣ ਹੋਇਆ ਕਿ ਜ਼ਮੀਨ ਮਹਿੰਗੀ ਹੋ ਗਈ, ਇਸ ਜਗ੍ਹਾ ਤੇ ਪਲਾਟ ਵੀ ਵਿਕ ਰਹੇ ਸੀ, ਫਲੈਟ ਵੀ ਵਿਕ ਰਹੇ ਸੀ, ਉਹ ਉਹਨਾਂ ਨੂੰ ਵੇਚਣ ਵਾਸਤੇ, ਮਹਿੰਗੀ ਜ਼ਮੀਨ ਨੂੰ ਸ਼ੋਰੂਮ ਵੀ ਵੇਚਣ ਵਾਸਤੇ ਜੋ ਇੱਕ ਤੋੜ ਕੱਢਿਆ ਗਿਆ, ਇੱਕ ਫਰਜ਼ੀ ਦਸਤਾਵੇਜ਼ ਤਿਆਰ ਕੀਤੇ ਗਏ। ਉਹਦੀ ਪਾਲਿਸੀ ਦੇ ਵਿੱਚ ਇੱਕ ਦਸਤਾਵੇਜ਼ ਸੀ ਵੀ ਤੁਹਾਡਾ ਐਗਰੀਮੈਂਟ ਅਗਰ ਹੋਇਆ ਹੋਊਗਾ, ਜੋ 2018 ਦੀ ਰੈਗੂਲਰਾਈਜੇਸ਼ਨ ਪਾਲਿਸੀ ਹੈ, 19 ਮਾਰਚ 2018 ਤੋਂ ਪਹਿਲਾਂ ਅਗਰ ਕਿਸੇ ਨੇ ਵੀ ਕੋਈ ਕਲੋਨੀ ਵਿਕਸਿਤ ਕੀਤੀ ਹੈ ਤਾਂ ਉਹ ਕਲੋਨੀ ਪਾਸ ਹੋ ਸਕਦੀ ਸੀ ਰੈਗੂਲਰਾਈਜੇਸ਼ਨ ਪਾਲਿਸੀ ਦੇ ਤਹਿਤ। ਪਰ ਉਹਦੇ 'ਚ ਇੱਕ ਸ਼ਰਤ ਸੀ, ਅਗਰ ਕਲੋਨੀ 2013 ਤੋਂ ਬਾਅਦ ਦੀ ਹੈ ਤਾਂ ਮਾਸਟਰ ਪਲਾਨ ਦੀ ਵਾਇਓਲੇਸ਼ਨ ਦੇ ਵਿੱਚ ਇਹ ਕਲੋਨੀ ਕਦੀ ਵੀ ਪਾਸ ਨਹੀਂ ਹੋ ਸਕਦੀ, ਰੈਗੂਲਰਾਈਜ਼ ਨਹੀਂ ਹੋ ਸਕਦੀ। ਸਪਸ਼ਟ ਉਹਦੇ ਵਿੱਚ ਗਾਈਡਲਾਈਨ ਇਹ ਉਹਦੇ 'ਚ ਲਿਖੀ ਹੋਈ ਹੈ। ਹੁਣ ਜਦੋਂ ਅਧਿਕਾਰੀਆਂ ਨੂੰ ਪਤਾ ਲੱਗਿਆ ਜ਼ਮੀਨ ਮਹਿੰਗੀ ਸੀ, ਵੀ ਇਹ ਜ਼ਮੀਨ ਤਾਂ ਪਿੰਡ ਭਾਗੋ ਮਾਜਰੇ ਦੀ ਜ਼ਮੀਨ ਦੀ ਗੱਲ ਕਰੀਏ, ਜੰਡਪੁਰ ਦੀ ਗੱਲ ਕਰੀਏ ਜਾਂ ਹੋਰ ਆਲੇ ਦੁਆਲੇ ਦੇ ਏਰੀਆ ਦੀ ਗੱਲ ਕਰੀਏ, ਭੁਖੜੀ ਦੀ ਗੱਲ ਕਰੀਏ, ਰਡਿਆਲੇ ਦੀ ਗੱਲ ਕਰੀਏ, ਤਾਂ ਇਹ ਜ਼ਮੀਨ ਜਿਹੜੀਆਂ ਮਹਿੰਗੀਆਂ ਜ਼ਮੀਨਾਂ, ਇਹਨਾਂ ਜ਼ਮੀਨਾਂ ਨੂੰ ਉਹਨਾਂ ਨੇ ਕਿਹਾ ਕਿ ਆਪਾਂ ਕੁਝ ਫਰਜ਼ੀ ਦਸਤਾਵੇਜ਼ ਤਿਆਰ ਕਰਦੇ ਹਾਂ, ਕਿਉਂਕਿ ਪਾਲਿਸੀ ਦੇ ਵਿੱਚ ਲਿਖਿਆ ਸੀ ਕਿ ਤੁਹਾਡਾ ਜਿਹੜਾ ਬਿਆਨਾ ਹੈ ਉਹ 2013 ਤੋਂ ਪਹਿਲਾਂ ਦਾ ਅਗਰ ਤੁਹਾਡੇ ਕੋਲ ਬਿਆਨਾ ਹੈਗਾ ਤਾਂ ਤੁਸੀਂ ਕਲੋਨੀ ਲਈ ਐਪਲੀਕੇਸ਼ਨ ਦੇ ਸਕਦੇ ਹੋ। ਤੇ ਹੁਣ ਹੋਇਆ ਕੀ, ਲੋਕਾਂ ਕੋਲ ਨਾ ਤਾਂ ਜ਼ਮੀਨ ਦੀ ਖਰੀਦ ਸੀ, ਲੋਕਾਂ ਨੇ ਜ਼ਮੀਨ ਜਿਹੜੀ ਖਰੀਦੀ ਉਹ 2018-19 ਤੋਂ ਬਾਅਦ ਖਰੀਦੀ, ਪਰ ਕਲੋਨੀ ਕੱਟੀ ਉਹ ਦਿਖਾ ਰਹੇ ਆ ਐਗਜ਼ਿਸਟੈਂਸ ਦੇ ਵਿੱਚ 2013 ਤੋਂ ਪਹਿਲਾਂ ਦੀ। ਔਰ ਜਿਹੜੇ ਆਪਾਂ ਗੱਲ ਕਰੀਏ ਕਿ ਆਪਾਂ ਐਗਰੀਮੈਂਟ ਉਹਨਾਂ ਬਿਲਡਰਾਂ ਵੱਲੋਂ ਦਿਖਾਏ ਗਏ ਨੇ, ਉਹਨਾਂ ਦੇ ਵਿੱਚ 99.99% ਜਿਹੜੇ ਆ ਉਹ ਫਰਜ਼ੀ ਐਗਰੀਮੈਂਟ ਦਿਖਾਏ ਗਏ ਨੇ, ਕਿਉਂਕਿ ਪਹਿਲਾਂ ਤਾਂ ਐਗਰੀਮੈਂਟ ਸੁਪਰੀਮ ਕੋਰਟ ਦੀ 2013 ਦੇ ਫੈਸਲੇ ਤੋਂ ਬਾਅਦ ਉਹੀ ਬੰਦਾ ਐਗਰੀਮੈਂਟ ਕਰ ਸਕਦਾ ਜਿਹੜਾ ਲੈਂਡ ਓਨਰ ਹੋਵੇ। ਦੂਜੀ ਗੱਲ, ਜਦੋਂ ਇੱਕ ਐਗਰੀਮੈਂਟ ਹੁੰਦਾ, ਜ਼ਮੀਨ ਦਾ ਸੌਦਾ ਤੈਅ ਕੀਤਾ ਜਾਂਦਾ, ਉਹ ਸੌਦਾ ਕਰਨ ਵੇਲੇ ਉਹਦੇ ਵਿੱਚ ਜੋ ਹੈ ਪੈਸੇ ਦਾ ਲੈਣ ਦੇਣ ਵੀ ਹੁੰਦਾ। ਹੁਣ ਤੁਸੀਂ ਬੈਕ ਡੇਟ ਦੇ ਵਿੱਚ ਸਟਾਂਪ ਤਾਂ ਖਰੀਦ ਲਏ, ਪਰ ਬੈਕ ਡੇਟ ਦੇ ਵਿੱਚ ਉਹਨਾਂ ਦੇ ਬੈਂਕ ਦੇ ਵਿੱਚ ਪੈਸਾ ਕਿੱਦਾਂ ਸ਼ੋਅ ਕਰੋਗੇ ਵੀ ਇਹ ਪੈਸਾ ਉਹਨਾਂ ਦੇ ਬੈਂਕ 'ਚ ਅਸੀਂ ਟਰਾਂਸਫਰ ਕੀਤਾ? ਤਾਂ ਇਸ ਕਰਕੇ ਅਗਰ ਕੋਈ ਇਮਾਨਦਾਰ ਵਿਜੀਲੈਂਸ ਦਾ ਅਧਿਕਾਰੀ, ਇਮਾਨਦਾਰ ਸਰਕਾਰੀ ਅਧਿਕਾਰੀ ਇਹਨਾਂ ਜਿਹੜੀਆਂ ਮਸ਼ਰੂਮ ਗਰੋਥ ਹੋਈਆਂ ਇਲੀਗਲ ਕਲੋਨੀਆਂ ਦੀਆਂ, ਇਹਨਾਂ ਦੀ ਢੰਗ ਤਰੀਕੇ ਨਾਲ ਜਿਹਦੇ ਗ੍ਰੀਨ ਬੈਲਟ ਦੀ ਚੋਰੀ ਕੀਤੀ ਹੈ ਜਿਨ੍ਹਾਂ ਨੇ, ਉਹਨਾਂ ਦੀ ਜਾਂਚ ਕਰੇਗਾ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ, ਪ੍ਰਹਲਾਦ ਜੀ।
ਮੈਂ
ਔਰ ਇਸ ਤੋਂ ਇਲਾਵਾ ਅਗਰ ਮੈਂ ਗੱਲ ਕਰਾਂ ਕਿ ਅਗਰ ਤੁਸੀਂ ਗੂਗਲ ਏਰੀਅਲ ਵਿਊ ਦੇ ਨਾਲ ਵੀ ਤੁਸੀਂ ਸਮੇਂ-ਸਮੇਂ ਨਾਲ ਕਲੋਨੀਆਂ ਦੀ ਜਾਂਚ ਕਰੋ ਨਾ, 2016 ਚ ਕਿਆ ਸਟੇਟਸ ਸੀ ਉਸ ਲੈਂਡ ਦਾ, 2015 ਚ ਕਿਆ ਸੀ, 12 ਚ ਕਿਆ ਸੀ, 17 ਚ ਕਿਆ ਸੀ, ਅੱਜ ਕੀ ਹੈ, ਤੁਹਾਨੂੰ ਆਪਣੇ ਆਪ ਉਹਦੇ ਚ ਪਤਾ ਲੱਗ ਜਾਏਗਾ ਵੀ ਇਹ ਜਿਹੜੀਆਂ ਕਲੋਨੀਆਂ ਇਹ 2020-21 ਤੋਂ ਬਾਅਦ ਹੋਂਦ ਚ ਆਈਆਂ, ਉਸ ਤੋਂ ਪਹਿਲਾਂ ਉੱਥੇ ਸਿਰਫ ਔਰ ਸਿਰਫ ਖੇਤੀ ਹੁੰਦੀ ਸੀ।
ਅਧਿਕਾਰੀ ਤੇ ਬਿਲਡਰਸ ਦੋਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਤਾਂ ਇਹ ਹੋ ਨਹੀਂ ਸਕਦਾ, ਤੇ ਮਤਲਬ ਸਾਰੇ ਦਾ ਸਾਰਾ ਸਿਸਟਮ ਹੀ ਕਰਪਟ ਹੈ, ਕਿਉਂਕਿ ਐਡੇ ਵੱਡੇ ਲੈਵਲ ਤੇ ਆਖਿਰ ਇਹ ਕੋਈ ਸੂਈ ਤਾਂ ਹੈ ਨਹੀਂ ਵੀ ਆ ਕਿਤੇ ਗੁੰਮ ਹੋ ਗਈ ਤਾਂ ਉਹਨੂੰ ਲੱਭਣਾ ਔਖਾ ਹੋ ਜੂ। ਇੱਥੇ ਤਾਂ ਪੂਰੀ ਦੀ ਪੂਰੀ ਬਿਲਡਿੰਗ ਤਿਆਰ ਹੋ ਜਾਂਦੀ ਹੈ, ਪੂਰੀ ਦੀ ਪੂਰੀ ਕਲੋਨੀ ਤਿਆਰ ਹੋ ਜਾਂਦੀ ਹੈ, ਇੱਥੇ ਕਿਸੇ ਵੀ ਅਧਿਕਾਰੀ, ਕਿਸੇ ਵੀ ਮੰਤਰੀ, ਕਿਸੇ ਵੀ ਲੀਡਰ ਦਾ ਧਿਆਨ ਨਹੀਂ ਜਾਂਦਾ।
ਦੇਖੋ, ਹੈਂਡ ਇਨ ਗਲਵ ਇੱਕ ਇੰਗਲਿਸ਼ ਦਾ ਵਰਡ ਹੈ ਵੀ ਜਦੋਂ ਅਸੀਂ ਨਾਲ ਸ਼ਾਮਲ ਹੁੰਦੇ ਹਾਂ, ਬੈਨੀਫਿਸ਼ਰੀ ਹੁੰਦੇ ਹਾਂ, ਤਾਂ ਸਾਨੂੰ ਕੁਝ ਦਿਖਾਈ ਨਹੀਂ ਦਿੰਦਾ।
ਮੈਂ ਉਹੀ ਪੁੱਛ ਰਿਹਾ
ਵੀ ਅਫਸਰ ਅਧਿਕਾਰੀਗਣ ਹੈ ਜਿਹੜੇ, ਮੈਂ ਅਗਰ ਨਗਰ ਕੌਂਸਲ ਖਰੜ ਦੀ ਗੱਲ ਕਰਾਂ, ਨਗਰ ਕੌਂਸਲ ਜ਼ੀਰਕਪੁਰ ਦੀ ਗੱਲ ਕਰਾਂ, ਅਗਰ ਪਹਿਲਾਂ ਡਿਪਟੀ ਡਾਇਰੈਕਟਰ ਸੀਗੇ ਜੋ ਪਟਿਆਲਾ ਬੈਠਦੇ ਸੀਗੇ, ਉਹਨਾਂ ਦੇ ਦਫ਼ਤਰ ਦੀ ਗੱਲ ਕਰੀਏ ਤੇ ਹੁਣ ਉਹ ਚੇਂਜ ਹੋ ਗਿਆ, ਸਿਸਟਮ ਚੇਂਜ ਹੋ ਗਿਆ, ਹੁਣ ਹਰ ਜ਼ਿਲ੍ਹਾ ਪੱਧਰ ਤੇ ADC urban ਦੀ ਇੱਕ ਪੋਸਟ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਉਹ ਕਹਿਣ ਨੂੰ ਤਾਂ ਬਹੁਤ ਵੱਡਾ ਅਮਲਾ ਹੈ, ਉਹਨਾਂ ਦੇ ਕੋਲ ਸਭ ਕੁਝ ਹੈ, ਮਾਸਟਰ ਪਲਾਨ ਵੀ ਹੈ, ਮਾਸਟਰ ਪਲਾਨ ਦੀਆਂ ਰੋਡਸ ਵੀ ਹੈ, ਸਭ ਕੁਝ ਹੈ, ਪਰ ਕੁਝ ਨਿੱਜੀ ਕਾਰਨਾਂ ਕਰਕੇ, ਹੁਣ ਨਿੱਜੀ ਕਾਰਨ ਕੁਝ ਵੀ ਹੋ ਸਕਦੇ ਹੈ, ਕੋਈ ਸਿਫਾਰਿਸ਼ ਹੋ ਸਕਦੀ ਹੈ, ਕੋਈ ਪੈਸੇ ਦਾ ਲੈਣ ਦੇਣ ਹੋ ਸਕਦਾ, ਕੁਝ ਵੀ ਹੋ ਸਕਦਾ, ਜਾਂ ਉਹਨਾਂ ਦੀ ਖੁਦ ਦੀਆਂ ਕਲੋਨੀਆਂ ਵੀ ਹੋ ਸਕਦੀਆਂ। ਇਸ ਕਰਕੇ ਉਹਨਾਂ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਉਹਨਾਂ ਨੂੰ ਮਾਸਟਰ ਪਲਾਨ ਦਿਖਾਈ ਨਹੀਂ ਦੇ ਰਿਹਾ, ਉਹਨਾਂ ਨੂੰ ਕੋਈ ਵਾਇਓਲੇਸ਼ਨ ਦਿਖਾਈ ਨਹੀਂ ਦੇ ਰਹੀ। ਹੁਣ ਮੈਂ ਗੱਲ ਕਰਾਂ ਤਾਂ ਅਗਰ ਸਨੀ ਅਰਬਨ ਦੇ ਵਿੱਚੋਂ ਇੱਕ ਮਾਸਟਰ ਪਲਾਨ ਦੀ ਸੜਕ ਨਿਕਲਦੀ ਹੈ 200 ਫੁੱਟੀ,
PR6।
ਨਹੀਂ, PR6 ਤਾਂ ਇੱਧਰੋਂ ਨਿਕਲਦੀ ਹੈ, ਸਨੀ ਅਰਬਨ ਇੱਕ ਮਾਸਟਰ ਪਲਾਨ ਦੀ ਰੋਡ ਨਿਕਲਦੀ ਹੈ, ਉਹ ਰੋਡ ਜਿਹੜੀ ਹੈ ਮਾਸਟਰ ਪਲਾਨ ਦੇ ਵਿੱਚ ਸਪਸ਼ਟ ਦਿਖਾਈ ਦੇ ਰਹੀ ਹੈ, ਪਰ ਉੱਥੇ ਅਗਰ ਗੱਲ ਕਰੀਏ ਮੌਕੇ ਦੇ ਵਿੱਚ ਹੁਣ ਤਾਜ਼ਾ ਅੱਜ ਦੀ ਡੇਟ ਦੇ ਵਿੱਚ ਔਰ ਮਾਸਟਰ ਪਲਾਨ ਦੀ ਜਗ੍ਹਾ ਤੇ ਕੰਸਟਰਕਸ਼ਨ ਹੋ ਰਹੀ ਹੈ, ਸੜਕ ਦੀ ਜਗ੍ਹਾ ਤੇ ਕੰਸਟਰਕਸ਼ਨ ਹੋ ਰਹੀ ਹੈ। ਕੋਈ ਤਾਂ ਨਕਸ਼ੇ ਪਾਸ ਕਰਦਾ ਪ੍ਰਹਲਾਦ ਜੀ, ਮਾਸਟਰ ਪਲਾਨ ਉਹਨਾਂ ਕੋਲ ਹੈ।
ਮਾਸਟਰ ਪਲਾਨ ਕਾਗਜ਼ਾਂ ਦੇ ਵਿੱਚ ਉਹ ਸੜਕ ਹੈ, ਉਹਦੇ ਜਾ ਕੇ ਦੇਖੋ ਤਾਂ ਫਲੈਟ ਬਣੇ ਹੋਏ ਨੇ, ਪਲੋਟਿੰਗ ਕੱਟ ਰਹੇ।
ਬਣ ਰਹੇ ਆ, ਹਜੇ ਤਾਂ ਨੀਹਾਂ ਪੱਟੀਆਂ ਜਾਣੀਆਂ ਸ਼ੁਰੂ ਹੋਈਆਂ, ਪਰ ਅਧਿਕਾਰੀਗਣ ਆ ਜਿਹੜੇ ਉਹ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ, ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਮਾਸਟਰ ਪਲਾਨ ਨੂੰ ਲਾਗੂ ਕਰਨਾ ਜਾਂ ਨਹੀਂ ਕਰਨਾ। ਔਰ ਅੱਜ ਦੀ ਡੇਟ ਦੇ ਵਿੱਚ ਕੰਮ ਸ਼ੁਰੂ ਹੋਇਆ ਪ੍ਰਹਲਾਦ ਜੀ, ਔਰ 2013 ਤੋਂ ਪਹਿਲਾਂ ਦੇ ਜਿਹੜੇ ਆ ਉਹ ਕਾਗਜ਼ ਪੱਤਰ ਜਮ੍ਹਾਂ ਕੀਤੇ ਦਿਖਾਏ ਜਾਣਗੇ, ਔਰ ਬੜੀ ਆਸਾਨੀ ਨਾਲ ਅਗਰ ਕੋਈ ਵੀ ਇਮਾਨਦਾਰ ਅਧਿਕਾਰੀ ਚਾਹੇ ਤਾਂ ਇਸ ਚੀਜ਼ ਨੂੰ ਪਕੜ ਸਕਦਾ। ਜਦੋਂ ਸਾਨੂੰ ਦਿਖ ਸਕਦਾ ਪ੍ਰਹਲਾਦ ਜੀ, ਤੁਹਾਡੇ ਮੇਰੇ ਵਰਗੇ ਪੱਤਰਕਾਰ ਨੂੰ ਦਿਖ ਸਕਦਾ, ਤਾਂ ਇਹਨਾਂ ਕੋਲ ਤਾਂ ਬਹੁਤ ਜੋ ਆਪਾਂ ਕਹਿੰਦੇ ਤਾਮਝਾਮ ਹੁੰਦਾ ਅਧਿਕਾਰੀਆਂ ਕੋਲ, ਉਹ ਅਧਿਕਾਰੀ ਕੀ ਕਾਰਨ ਹੈ ਉਹ ਤੁਸੀਂ ਖੁਦ ਸਮਝਦਾਰ ਹੋ ਸਕਦੇ ਆ, ਜਨਤਾ ਵੀ ਸਮਝਦਾਰ ਹੈ ਵੀ ਕਿਉਂ ਨਹੀਂ ਕਾਰਵਾਈ ਕਰ ਰਹੇ।
ਇੱਕ ਮੈਂ ਦੁਰਗੇਸ਼ ਜੀ ਇਹ ਵੀ ਜ਼ਰੂਰ ਤੁਹਾਡੇ ਧਿਆਨ ਦੇ ਤੁਹਾਡੇ ਨਾਲ ਗੱਲ ਡਿਸਕਸ ਕਰਨਾ ਚਾਹੁੰਦਾ ਕਿ ਜਿਹੜਾ ਵਿਭਾਗ ਦਾ ਲੋਕਲ ਬੋਡੀਜ਼ ਦਾ ਆਪਣਾ ਹੀ ਵਿਜੀਲੈਂਸ ਹੈ, ਹੁਣ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਉਹ ਪ੍ਰਮੋਟ ਹੋ ਕੇ ਉਹਦੇ ਵਿਜੀਲੈਂਸ ਦੇ ਵਿੱਚ ਚਲੇ ਜਾਂਦੇ ਨੇ ਤੇ ਉਹਨਾਂ ਦੇ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਰਹਿੰਦੀ ਹੈ। ਹੁਣ ਕੋਈ ਬੰਦਾ ਜੇ ਵਿੱਚ ਕਰਪਟ ਹੋਊਗਾ, ਉਹ ਆਪਣੀ ਇਨਕੁਆਇਰੀ ਆਪ ਕਿਵੇਂ ਕਰੂਗਾ?
ਤੁਸੀਂ ਬਹੁਤ ਬਹੁਤ ਵਧੀਆ ਸਵਾਲ ਕੀਤਾ। ਦੇਖੋ, ਅੱਜ ਅਧਿਕਾਰੀ ਹੈ, ਮੰਨ ਲਓ ਆਪਾਂ ਇੱਕ ਨਗਰ ਕੌਂਸਲ ਦੀ ਉਦਾਹਰਨ ਲੈ ਲੈਂਦੇ ਹਾਂ, ਮੰਨ ਲਓ ਅੱਜ ਨਗਰ ਕੌਂਸਲ ਜ਼ੀਰਕਪੁਰ ਦਾ ਕੋਈ ਅਧਿਕਾਰੀ ਈਓ ਲੱਗਿਆ ਵਾ ਉੱਥੇ ਜਾਂ ਐਮਈ ਲੱਗਿਆ ਵਾ, ਤਾਂ ਕਈ ਵਾਰ ਉਹਨੂੰ ਜੋ ਟਰਾਂਸਫਰ ਕਰਕੇ ਉਹਨੂੰ ਐਸਵੀਓ ਲਗਾ ਦਿੱਤਾ ਜਾਂਦਾ, ਸੀਨੀਅਰ ਵਿਜੀਲੈਂਸ ਆਫੀਸਰ। ਤੇ ਜਿਸ ਬੰਦੇ ਨੇ ਖੁਦ ਆਪਣੀ ਕਲੋਨੀ ਕੱਟੀ ਹੋਊਗੀ, ਜਿਹਨੇ ਪਾਸ ਕੀਤੀ ਹੋਊਗੀ ਕਲੋਨੀ, ਮਾਫ ਕਰਨਾ ਵੀ ਕਲੋਨੀ ਕੱਟੀ ਨਹੀਂ, ਜਿਹਨੇ ਕਲੋਨੀ ਪਾਸ ਕੀਤੀ ਹੋਏਗੀ,
ਇਹ ਵੀ ਸਹੀ ਗੱਲ ਹੈ ਕਿ ਕੱਟੀ ਵੀ ਹੋ ਸਕਦੀ ਹੈ,
ਜਿਹਨੇ ਪਾਸ ਕੀਤੀ ਹੋਊਗੀ ਉਹ ਆਪਣੀ ਹੀ ਕਲੋਨੀ ਦੇ ਖਿਲਾਫ ਜਾਂਚ ਕਰਨ ਦੇ ਅਧਿਕਾਰ ਵੀ ਉਹਦੇ ਕੋਲ ਹੋਣਗੇ। ਤੇ ਕਿੱਡਾ ਮਜ਼ਾਕ ਹੈ, ਲੱਗਦਾ ਨਹੀਂ ਵੀ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਇਹ ਲੋਕਲ ਬੋਡੀਜ਼ ਦੇ ਵਿੱਚ ਕੋਈ ਕਾਨੂੰਨ ਦਾ ਰਾਜ ਹੈ। ਕਹਿੰਦੇ ਮਾਈਟ is right, ਜਿਸਕੀ ਲਾਠੀ ਉਸਕੀ ਭੈਂਸ, ਉਹ ਵਾਲੀ ਕਹਾਣੀ ਇਸ ਜੋ ਲੋਕਲ ਬਾਡੀਜ਼ ਡਿਪਾਰਟਮੈਂਟ ਹੈ, ਜੋ ਲੋਕਲ ਗਵਰਨਮੈਂਟ ਡਿਪਾਰਟਮੈਂਟ ਹੈ, ਉਹਦੇ ਤੇ ਪੂਰਨਤਾ ਲਾਗੂ ਹੁੰਦਾ ਜੋ ਜਿਹਦਾ ਦਿਲ ਕਰਦਾ। ਅਗਰ ਕੋਈ ਸੜਕ, ਮੈਂ ਤੁਹਾਨੂੰ ਦੱਸਿਆ ਨਾ ਹੁਣੇ, ਸੜਕ ਤੇ ਜੋ ਕਲੋਨੀਆਂ ਵਿਕਸਿਤ ਕੀਤੀਆਂ ਜਾ ਰਹੀਆਂ, ਦੁਕਾਨਾਂ ਬਣਾਈਆਂ ਜਾ ਰਹੀਆਂ, ਸਨੀ ਅਰਬਨ ਹੋਮਸ ਦੇ ਨਜ਼ਦੀਕ ਅਮਾਇਰਾ ਦੀ ਐਡੀ ਬੜੀ ਬਿਲਡਿੰਗ ਹੈ, ਉਹਦੇ ਨਜ਼ਦੀਕ ਅਧਿਕਾਰੀਆਂ ਨੂੰ ਨਜ਼ਰ ਹੀ ਨਹੀਂ ਆ ਰਿਹਾ। ਔਰ ਕੱਲ੍ਹ ਨੂੰ ਜਦੋਂ ਸੜਕ ਬਣੇਗੀ, ਦੇਖੋ ਸੜਕ ਨਾਲ ਲੋਕਾਂ ਨੂੰ ਇਹ ਫਾਇਦਾ ਹੋਣਾ, ਆਵਾਜਾਈ ਦਾ ਫਾਇਦਾ ਹੋਣਾ, ਚੰਡੀਗੜ੍ਹ ਨੂੰ ਸਿੱਧੀ ਸੜਕ ਨਿਕਲਣੀ ਹੈ, ਭੁੱਖੜੀ ਤੋਂ ਹੋ ਕੇ, ਰਡਿਆਲੇ ਤੋਂ ਹੋ ਕੇ, ਉਹ ਸੜਕ ਸਨੀ ਅਰਬਨ ਦੇ ਵਿੱਚੋਂ ਹੋ ਕੇ, ਦਾਊ ਮਾਜਰੇ ਨੂੰ ਹੋ ਕੇ ਅੱਗੇ ਨੂੰ ਜਾਣੀ ਹੈ। ਪਰ ਉਹ ਸੜਕ ਦੇ ਉੱਤੇ ਹੀ ਅੱਜ ਹੀ ਨਾਜਾਇਜ਼ ਕਬਜ਼ੇ ਹੋ ਰਹੇ ਹੈ, ਇਹ ਅਫਸਰ ਮਿਲ ਮਿਲਾ ਕੇ ਕਰਾ ਰਹੇ ਹੈ। ਪ੍ਰਹਲਾਦ ਜੀ, ਬਹੁਤ ਸ਼ਰਮ ਆਉਂਦੀ ਹੈ ਜਦੋਂ ਉੱਧਰ ਨੂੰ ਲੰਘਦੇ ਆ ਵੀ ਇਹਨਾਂ ਨੂੰ।
ਇਹ ਤਾਂ ਚਾਹੀਦਾ ਕਿ ਇਹ ਹੈ ਕਿ ਸੜਕ ਦੇ ਵਿੱਚੋਂ ਵਿੱਚ ਮਾਸਟਰ ਪਲਾਨ ਦੀ ਉੱਥੇ ਪ੍ਰਿੰਟ ਕਰਕੇ ਉੱਥੇ ਲਾ ਦੇਣਾ ਚਾਹੀਦਾ, ਪਤਾ ਲੱਗ ਜਾਏ ਵੀ ਆਹ ਸੜਕ ਹੈ।
ਓਬਵੀਅਸਲੀ ਲਗਾਉਣਾ ਚਾਹੀਦਾ। ਦੇਖੋ, ਮੈਨੂੰ ਤਾਂ ਐਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਕੌਂਸਲ ਖਰੜ ਜਾਂ ਜ਼ੀਰਕਪੁਰ ਜਿਹੜੇ ਨੈਸ਼ਨਲ ਹਾਈਵੇ ਦੇ ਰੋਡ ਜਾ ਰਹੇ ਆ, ਉਹਦੇ ਵਿੱਚੋਂ ਵਿੱਚ ਵੀ ਪਲਾਟ ਦੇ ਨਕਸ਼ੇ ਪਾਸ ਕਰ ਸਕਦੇ ਆ, ਫਲੈਟਾਂ ਦੇ ਨਕਸ਼ੇ ਪਾਸ ਕਰ ਸਕਦੇ ਆ। ਇਹ ਮੌਜੂਦਾ ਜੋ ਹਾਲਾਤ ਇਹ ਬਣੇ ਹੋਏ
ਜੀ। ਜੀ ਗਾਜਰੀ ਸਾਹਿਬ, ਇੱਕ ਨਵਾਂ ਚਲਨ ਸ਼ੁਰੂ ਹੋ ਗਿਆ, ਕੋਠੀ ਦਾ ਨਕਸ਼ਾ ਪਾਸ ਹੁੰਦਾ, ਬਣ ਉੱਥੇ ਫਲੈਟ ਜਾਂਦੇ ਨੇ, ਗਰੁੱਪ ਹਾਊਸਿੰਗ ਵੀ ਵਿੱਚ ਇਨਵੋਲਵ ਹੁੰਦੀ ਹੈ। ਇਹਨੂੰ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਸਮਝਾਓ, ਇਹ ਇਹਨਾਂ ਦੇ ਵਿੱਚ ਫਰਕ ਕੀ ਹੈ ਤੇ ਇਹ ਕਿਵੇਂ ਸਾਰਾ ਕੁਝ ਹੋਈ ਜਾਂਦਾ ਹੈ, ਇਹਦੇ ਨਾਲ ਸਰਕਾਰ ਨੂੰ ਵੀ ਜਿਹੜੇ ਕੋਈ ਨੁਕਸਾਨ ਹੁੰਦਾ?
ਪ੍ਰਹਲਾਦ ਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਮੈਂ ਤੁਹਾਨੂੰ ਦੱਸਦਾ ਕਿ ਇੱਕ ਜੋ ਗਰੁੱਪ ਹਾਊਸਿੰਗ ਜਾਂ ਕੋਠੀ ਦੇ ਨਕਸ਼ੇ ਪਾਸ ਕਰਾ ਕੇ ਉਹਨਾਂ ਨੂੰ ਵੱਖ-ਵੱਖ G+2 ਜਾਂ S+3 ਜਿਹੜੇ ਆ, ਉਹਨਾਂ ਨੂੰ ਫਲੈਟਾਂ ਦੇ ਵਿੱਚ ਕਨਵਰਟ ਕਰਕੇ ਉਹ ਆਮ ਜਨਤਾ ਨੂੰ, ਹਾਂ, ਇੰਡੀਪੈਂਡੈਂਟ ਫਲੋਰ ਦੇ ਤੌਰ ਤੇ ਵੇਚਿਆ ਜਾ ਰਿਹਾ।
ਤੇ ਉਸ ਜਗ੍ਹਾ ਤੇ ਨਕਸ਼ਾ ਜਿਹੜਾ ਪਾਸ ਹੋਇਆ
ਉਹ ਕੋਠੀ, ਇੰਡੀਵਿਜੂਅਲ ਕੋਠੀ ਦਾ ਹੋਇਆ। ਇੱਕ ਸਰਕਾਰ ਨੇ ਚਿੱਠੀ ਜਾਰੀ ਕੀਤੀ ਸੀ, ਡਾਇਰੈਕਟਰ ਸਥਾਨਕ ਸਰਕਾਰ ਵਿਭਾਗ ਪੰਜਾਬ, ਜਿਹੜੀ ਕਿ ਅੱਜ ਵੀ ਹੋਂਦ ਦੇ ਵਿੱਚ ਹੈ। ਉਹਦਾ CTP ਸਾਸਾ 2022 3333 ਉਹਦਾ ਨੰਬਰ ਹੈ। 19/12/2022 ਨੂੰ ਇੱਕ ਇਹ ਚਿੱਠੀ ਜਾਰੀ ਹੁੰਦੀ ਹੈ। ਮੈਂ ਚਿੱਠੀ ਵੀ ਦਿਖਾਣਾ ਚਾਹੁੰਦਾ। ਇਸ ਚਿੱਠੀ ਦੇ ਵਿੱਚ ਸਪਸ਼ਟ ਲਿਖਿਆ ਸੀਗਾ, ਜੀ, ਇਸ ਚਿੱਠੀ 'ਚ ਸਪਸ਼ਟ ਲਿਖਿਆ ਸੀਗਾ ਵੀ ਜਿਹੜੇ ਇੰਡੀਵਿਜੂਅਲ ਜੋ ਕੋਠੀਆਂ ਦੇ ਨਕਸ਼ੇ ਪਾਸ ਹੁੰਦੇ ਆ, ਉਹਨਾਂ ਦਾ G+2 ਜਾਂ S+3 ਜਿਹੜੇ ਅਲੱਗ-ਅਲੱਗ ਯੂਨਿਟ ਦਿਖਾ ਕੇ ਜਿਹੜੇ ਫਲੈਟ ਵੇਚੇ ਜਾ ਰਹੇ ਆ, ਉਹ ਟੋਟਲੀ ਇਲੀਗਲ ਹੈ।
ਅਸੀਂ ਸਕਰੀਨ ਤੇ ਦਿਖਾ ਦਾਂਗੇ ਇਹ ਚਿੱਠੀ।
ਉਹਨਾਂ ਦੀ ਰਜਿਸਟਰੀ ਤੇ ਰੋਕ ਹੈ, ਉਹਨਾਂ ਦੀ NOC ਵੀ ਵਿਭਾਗ ਨੇ ਜਾਰੀ ਨਹੀਂ ਕਰਨੀ। ਜਿਹੜੀ ਉਹਦੇ 'ਚ ਸਪਸ਼ਟ ਲਿਖਿਆ ਵਾ ਵੀ ਇਹ ਜਿਹੜਾ ਅਰਬਨ ਲੋਕਲ ਬੋਡੀਜ਼ ਡਿਪਾਰਟਮੈਂਟ ਹੈ, ਉਹਨੂੰ ਫਾਈਨੈਂਸ਼ੀਅਲ ਲਾਸ ਵੀ ਹੋਊਗਾ ਤੇ ਇਹ ਜਿਹੜੀ ਵਾਇਓਲੇਸ਼ਨ ਹੋ ਰਹੀ ਹੈ, ਇਹ ਕਿਸੇ ਵੀ ਹੱਦ ਤੱਕ ਇਹ ਵਾਇਓਲੇਸ਼ਨ ਜਿਹੜੀ ਹੈ, ਕਿਸੇ ਵੀ ਹਾਲਾਤ ਦੇ ਵਿੱਚ ਇਹ ਵਾਇਓਲੇਸ਼ਨ ਹੈ ਜਿਹੜੀ, ਉਹ ਅਪਰੂਵ ਨਹੀਂ ਕੀਤੀ ਜਾ ਸਕਦੀ। ਦੇਖੋ, ਗਰੁੱਪ ਹਾਊਸਿੰਗ ਵਾਸਤੇ ਘੱਟੋ ਘੱਟ ਜਿਹੜੀ ਸੜਕ ਹੁੰਦੀ ਹੈ ਪ੍ਰਹਲਾਦ ਜੀ, ਉਹ 62 ਫੁੱਟ ਦੀ ਸੜਕ ਹੋਣੀ ਚਾਹੀਦੀ ਹੈ, ਅਪਰੋਚ ਰੋਡ। ਉਹਦੇ ਵਾਸਤੇ ਫਾਇਰ ਸੇਫਟੀ, ਬਹੁਤ ਵੱਖਰੇ ਵੱਖਰੇ ਨੋਰਮਸ ਹੁੰਦੇ ਆ। ਔਰ ਦਿਖਾਇਆ ਤਾਂ ਮਕਾਨ ਜਾਂਦਾ ਹੈ, ਪਰ ਉਹਨੂੰ ਗਰਾਊਂਡ, ਫਸਟ, ਸੈਕਿੰਡ ਐਦਾਂ ਵੇਚ ਦਿੱਤਾ ਜਾਂਦਾ। ਦੇਖੋ, ਬੇਸਿਕ ਅਮੈਨਿਟੀਜ਼ ਇੱਕ ਕੋਠੀ ਵਾਸਤੇ ਜਿੰਨੀ ਚਾਹੀਦੀ ਸੀ, ਪਾਣੀ, ਉੱਥੇ ਕਿੰਨੀ ਆਬਾਦੀ ਹੋਏਗੀ, ਉੱਥੇ ਪਾਰਕਿੰਗ ਕੀ ਹੋਏਗੀ, ਹਰ ਚੀਜ਼ ਤਿੰਨ ਗੁਣਾ ਹੋ ਗਈ ਔਰ ਫੈਸਿਲਿਟੀ ਹੈ ਨਹੀਂ।
ਤਿੰਨ ਗੁਣਾ,
ਤੁਸੀਂ ਦੇਖਿਆ ਹੋਊਗਾ ਆਮ ਰੋਜ਼ ਪੁਲਿਸ ਕਚਹਿਰੀ ਥਾਣਿਆਂ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਕੇਸ ਜਾਂਦੇ ਆ, ਕਿਉਂਕਿ ਉੱਥੇ ਪਾਰਕਿੰਗ ਹੀ ਨਹੀਂ ਹੈ। ਜਦ ਪਾਰਕਿੰਗ ਨਹੀਂ ਹੈ ਤਾਂ ਲੜਾਈ ਝਗੜਾ ਹੋਊਗਾ। ਤਾਂ ਉਸ ਲੜਾਈ ਝਗੜੇ ਦੀ ਵਜ੍ਹਾ ਦਾ ਕਾਰਨ ਵੀ ਇਹ ਹੈ ਵੀ ਜਿਹੜਾ ਅਰਬਨ ਲੋਕਲ ਬੋਡੀਜ਼ ਡਿਪਾਰਟਮੈਂਟ ਵੱਲੋਂ ਇਹ ਇੱਕ ਚਲਨ ਚਲਾਇਆ ਗਿਆ, ਉਹਨੂੰ ਰੋਕਣ ਵਾਸਤੇ ਇੱਕ ਚਿੱਠੀ ਤਾਂ ਜਾਰੀ ਕੀਤੀ ਗਈ ਹੈ, ਪਰ ਅੱਜ 2024, ਅੱਜ ਆਪਾਂ 30 ਦਸੰਬਰ 2024 ਨੂੰ ਆਪਾਂ ਪੋਡਕਾਸਟ ਕਰ ਰਹੇ ਹਾਂ, 2022 ਤੋਂ ਲੈ ਕੇ ਅੱਜ ਤੱਕ ਤੁਸੀਂ ਦੇਖੋਗੇ ਸੈਂਕੜੇ ਹਜ਼ਾਰਾਂ ਰਜਿਸਟਰੀਆਂ ਜਿਹੜਾ ਇਸ ਚਿੱਠੀ ਜਾਰੀ ਹੋਣ ਦੇ ਰੋਕ ਦੇ ਬਾਵਜੂਦ ਮਾਲ ਵਿਭਾਗ ਦੇ ਅਫਸਰਾਂ ਵੱਲੋਂ ਕਰ ਦਿੱਤੀਆਂ ਗਈਆਂ।
ਗਾਜਰੀ ਸਾਹਿਬ, ਤੁਸੀਂ ਤਾਂ ਚਿੱਠੀ ਵਿਭਾਗ ਦੀ ਦਿਖਾ ਰਹੇ ਹੋ, ਇੱਥੇ ਤਾਂ ਕਈ ਤਹਿਸੀਲਦਾਰ ਅਜਿਹੇ ਨੇ ਜਿਹੜੇ ਕਿ ਅਦਾਲਤ ਦੇ ਹੁਕਮਾਂ ਨੂੰ ਵੀ ਨਹੀਂ ਮੰਨਦੇ। ਆ ਹਾਲ ਹੀ ਦੇ ਵਿੱਚ ਜਦੋਂ ਅਸੀਂ ਖਬਰ ਕੀਤੀ ਸੀ, ਜ਼ੀਰਕਪੁਰ ਦੇ ਇੱਕ ਨਾਇਬ ਤਹਿਸੀਲਦਾਰ ਸਾਹਿਬ ਨੇ, ਉਹ ਸਟੇ ਲੱਗੀ ਹੋਈ ਹੈ ਕੋਰਟ ਦੀ, ਉਹਦੇ ਬਾਵਜੂਦ ਉਹਨਾਂ ਨੇ ਉਹਦੀ ਰਜਿਸਟਰੀ ਕਰਤੀ। ਇੱਥੇ ਤਾਂ ਇਹ ਸਭ ਕੁਝ ਚੱਲੀ ਜਾਂਦਾ, ਤੁਸੀਂ ਵਿਭਾਗ ਦੀ ਚਿੱਠੀ ਲੈ ਕੇ ਬੈਠੇ ਹੋ।
ਦੇਖੋ, ਗੱਲ ਇਹ ਹੈ ਪ੍ਰਹਲਾਦ ਜੀ ਵੀ ਜੋ ਵੀ ਚਿੱਠੀ ਵਿਭਾਗ ਦੀ ਵੀ ਹੈ, ਉਹ ਵੀ ਕਾਨੂੰਨ ਦੇ ਦਾਇਰੇ 'ਚ ਚਿੱਠੀ ਜਾਰੀ ਹੋਈ ਹੈ। ਜੋ ਮਾਨਯੋਗ ਅਦਾਲਤ ਨੇ ਫੈਸਲਾ ਕੀਤਾ ਸੀ, ਉਹ ਵੀ ਕਾਨੂੰਨ ਨੂੰ ਮੁੱਖ ਰੱਖ ਕੇ ਫੈਸਲਾ ਕੀਤਾ ਗਿਆ। ਪਰ ਇੱਥੇ ਦੇ ਜਿਹੜੇ ਨਾਇਬ ਤਹਿਸੀਲਦਾਰ ਸਾਹਿਬ ਜ਼ੀਰਕਪੁਰ ਦੀ ਆਪਾਂ ਗੱਲ ਕਰੀਏ, ਉਹ ਕਹਿੰਦੇ ਆ ਵੀ ਨੰਬਰਾਂ ਤੇ ਭਾਵੇਂ ਸਬਜੈਕਟ ਮੈਟਰ ਤੇ ਭਾਵੇਂ ਸਟੇ ਹੈ, ਪਰ ਪਾਰਟੀ ਬਦਲ ਗਈ।
ਜੋ ਗਰਗ ਰਿਐਲਿਟੀ ਹੈ, ਉਹਦੇ ਤੇ ਸਟੇ ਨਹੀਂ ਹੈਗਾ, ਮੈਂ ਰਜਿਸਟਰੀ ਕਰ ਸਕਦਾ। ਐਸਡੀਐਮ ਸਾਹਿਬ ਕੁਝ ਦਿਨ ਪਹਿਲਾਂ ਉਹਨਾਂ ਨੂੰ ਪੱਤਰ ਜਾਰੀ ਕਰਕੇ ਇਨਫੋਰਮ ਵੀ ਕਰਦੇ ਆ ਵੀ ਕਰਿਓ ਨਾ, ਨਿਰੋਲ ਜ਼ਿੰਮੇਵਾਰੀ ਤੁਹਾਡੀ ਹੋਏਗੀ। ਪਰ ਉਹ ਐਸਡੀਐਮ ਦੇ ਜਿਹੜੇ ਮੌਜੂਦਾ ਉਹਨਾਂ ਦੇ ਅਧਿਕਾਰੀ ਹੈ, ਬੌਸ ਹੈ, ਉਹਨਾਂ ਨੂੰ ਵੀ ਟਿੱਚ ਜਾਣਦੇ ਆ। ਹੁਣ ਹਾਲਾਤ ਤਾਂ ਇਹੀ ਹੈ ਕਿ ਇੱਥੇ ਜਗ੍ਹਾ ਬਹੁਤ ਮਹਿੰਗੀਆਂ ਹੋ ਚੁੱਕੀਆਂ। ਉਸ ਮਹਿੰਗੀ ਜਗ੍ਹਾ ਦੇ ਕਾਰਨ ਜਿਹੜੇ ਅਧਿਕਾਰੀ ਆ, ਉਹਨਾਂ ਨੂੰ ਐਂ ਲੱਗਦਾ ਵੀ ਕਾਨੂੰਨ ਨੇ ਤਾਂ ਬਹੁਤ ਹੌਲੀ ਹੌਲੀ ਚਾਲ ਚੱਲਣੀ ਹੈ, ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇੱਕ ਭਗਵੰਤ ਮਾਨ ਜੀ ਨੇ ਕੁਲਫੀ ਗਰਮਾ ਗਰਮ ਇੱਕ ਕੈਸੇਟ ਕੱਢੀ ਸੀ ਬਹੁਤ ਦੇਰ ਪਹਿਲਾਂ ਕਿ ਰਿਸ਼ਵਤ ਲੈਂਦਾ ਫੜਿਆ ਜਾਵੀਂ, ਰਿਸ਼ਵਤ ਦੇ ਕੇ ਛੁੱਟੀ ਜਾ, ਛੁੱਟੀ ਜਾ, ਛੁੱਟੀ ਜਾ, ਲੁੱਟੀ ਜਾ। ਅੱਜ ਉਹ ਕਹਾਣੀ ਜਿਹੜੀ ਹੈ ਬਿਲਕੁਲ ਚਰਿਤਾਰਥ ਹੈ, ਇਨ ਐਗਜ਼ਿਸਟੈਂਸ ਹੈ, ਇਨ ਰਿਐਲਿਟੀ ਹੈ। ਭਗਵੰਤ ਮਾਨ ਸਾਹਿਬ ਭਾਵੇਂ ਹੁਣ ਮੁੱਖ ਮੰਤਰੀ ਹੈ, ਅਗਰ ਚਾਹਣ ਤਾਂ ਉਹ ਇਹਨੂੰ ਰੋਕ ਸਕਦੇ ਆ। ਬਹੁਤ ਕੋਸ਼ਿਸ਼ ਵੀ ਕਰਦੇ ਆ, ਬਹੁਤ ਆਦੇਸ਼ ਵੀ ਜਾਰੀ ਕਰਦੇ ਆ ਵੀ ਭਾਈ ਕੋਈ ਵੀ ਐਦਾਂ ਦਾ ਕੰਮ ਨਾ ਕਰੋ ਜਿਹੜਾ ਕਾਨੂੰਨ ਦੇ ਦਾਇਰੇ 'ਚ ਨਾ ਹੋਵੇ। ਪਰ ਉਹਨਾਂ ਦੀ ਅੱਖਾਂ ਦੇ ਵਿੱਚ ਘੱਟਾ ਪਾ ਕੇ ਇਹ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਹੈ, ਉਥੇ ਏਡੀਸੀ ਦਫ਼ਤਰ ਦੇ ਅਧਿਕਾਰੀ ਹੈ, ਬਿਲਡਰ ਹੈ, ਸ਼ਰੇਆਮ ਗ੍ਰੀਨ ਬੈਲਟ ਵੇਚ ਜਾਂਦੇ ਆ, ਮਾਨਯੋਗ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਕੇ ਰਜਿਸਟਰੀਆਂ ਕਰ ਦਿੰਦੇ ਆ। ਕੋਈ ਇੱਕ ਬੈਂਚਮਾਰਕ ਸੈੱਟ ਕਰਨਾ ਚਾਹੀਦਾ ਸਰਕਾਰ ਨੂੰ, ਇਹੋ ਜਿਹੇ ਅਧਿਕਾਰੀਆਂ ਨੂੰ ਡਿਸਮਿਸ ਕਰ ਦੇਣਾ ਚਾਹੀਦਾ।
ਹਾਂ, ਉਹੀ ਤਾਂ।
ਪ੍ਰਹਲਾਦ ਜੀ, ਅਗਰ ਮੈਂ ਗੱਲ ਕਰਾਂ ਨਗਰ ਕੌਂਸਲ ਖਰੜ ਦੇ, ਧਨ ਕੁਬੇਰ ਹੈ, ਕੋਈ 500 ਕਰੋੜ ਦਾ ਮਾਲਕ ਹੋ ਸਕਦਾ, ਕੋਈ 1000 ਕਰੋੜ ਦਾ ਮਾਲਕ ਹੋ ਸਕਦਾ, ਕੋਈ 2000 ਕਰੋੜ ਦਾ ਮਾਲਕ ਵੀ ਹੋ ਸਕਦਾ।
ਦੇਖੋ ਜੀ, ਗ੍ਰੀਨ ਬੈਲਟ।
ਇੱਕ ਇੰਨੇ ਇੱਕ ਛੋਟੀ ਜੀ ਨਗਰ ਕੌਂਸਲ ਦੇ ਜ਼ੀਰਕਪੁਰ ਦੀ ਗੱਲ ਕਰੀਏ ਤਾਂ ਅਰਬਾਂ ਖਰਬਾਂ ਪਤੀ ਹੋ ਚੁੱਕੇ ਅਧਿਕਾਰੀ। ਅਗਰ ਉਹਨਾਂ ਦੀ ਜਾਂਚ ਕਰੀਏ, ਅਗਰ ਮੱਧ ਪ੍ਰਦੇਸ਼ ਦੀ ਤਰ੍ਹਾਂ, ਜਿੱਦਾਂ ਮੱਧ ਪ੍ਰਦੇਸ਼ ਦੇ ਐਸਡੀਓ ਦੀ ਜਾਂਚ ਕਰਦੇ ਆ, ਕਿਸੇ ਦੇ 200 ਕਰੋੜ ਨਿਕਲਦਾ, ਕਿਸੇ ਦੇ 500 ਕਰੋੜ ਨਿਕਲਦਾ, ਤਾਂ ਇੱਥੇ ਵੀ ਅਗਰ ਜਾਂਚ ਮੁਹਿੰਮ ਪੰਜਾਬ ਸਰਕਾਰ ਜਿਹੜੀ ਸ਼ੁਰੂ ਕਰ ਦੂਏ ਤਾਂ ਪੰਜਾਬ ਦਾ ਕਰਜ਼ਾ ਤਾਂ ਇਹਨਾਂ ਅਧਿਕਾਰੀਆਂ ਦੀ ਜਿਹੜੀ ਆਮਦਨ ਹੈ, ਜਿਹੜੀ ਆਮਦਨ ਤੋਂ ਵੱਧ ਸੰਪਤੀ ਬਣਾਈ ਹੋਈ ਹੈ, ਅਗਰ ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਜਾਂਚ ਹੋ ਜਾਈਏ ਤਾਂ ਪੰਜਾਬ ਦਾ ਕਰਜ਼ਾ ਤਾਂ ਬੜੇ ਆਰਾਮ ਨਾਲ ਇੱਥੋਂ ਹੀ ਜਿਹੜਾ ਭਰਿਆ ਜਾ ਸਕਦਾ।
ਮੇਰਾ ਆਖਰੀ ਸਵਾਲ ਦੁਰਗੇਸ਼ ਜੀ, ਕੀ ਇਹ ਸਭ ਰੁਕੂਗਾ ਲੱਗਦਾ?
ਵਧੇਗਾ ਪ੍ਰਹਲਾਦ ਜੀ, ਕਿਉਂਕਿ ਜੇ ਤੁਸੀਂ ਕਾਨੂੰਨ ਦੀ ਗੱਲ ਕਰਦੇ ਆ ਨਾ, ਤੁਹਾਡਾ ਮਜ਼ਾਕ ਉਡਾਇਆ ਜਾਂਦਾ। ਮੈਂ ਕਾਨੂੰਨ ਦੀ ਗੱਲ ਕਰਾਂਗਾ ਤਾਂ ਮੇਰਾ ਮਜ਼ਾਕ ਉਡਾਇਆ ਜਾਂਦਾ। ਕਾਨੂੰਨ ਤੋੜਨ ਨੂੰ ਫੈਸ਼ਨ ਸਮਝਿਆ ਜਾਣ ਲੱਗ ਗਿਆ। ਪਰ ਬਹੁਤ ਸਾਰੀਆਂ ਐਗਜ਼ਾਮਪਲਾਂ ਇੱਦਾਂ ਵੀ ਹੈ ਕਿ ਸਟਾਰਟਿੰਗ ਦੇ ਵਿੱਚ ਤੁਸੀਂ ਜਿੱਦਾਂ ਮਰਜ਼ੀ ਤੁਸੀਂ ਆਪਣੇ ਆਪ ਨੂੰ ਇਹਨੂੰ ਫੈਸ਼ਨ ਸਮਝ ਲਓ, ਪਰ ਕਾਨੂੰਨ ਭਾਵੇਂ ਹੌਲੀ ਹੌਲੀ ਚਾਲ ਚੱਲਦਾ, ਪਰ ਜਿਸ ਦਿਨ ਕਾਨੂੰਨ ਆਪਣੀ ਚਾਲ ਚੱਲਦਾ ਤਾਂ ਕ੍ਰੇਨ ਦੀ ਤਰ੍ਹਾਂ ਤੁਹਾਨੂੰ ਚੱਕ ਕੇ ਟੰਗ ਦਿੰਦਾ, ਉਸ ਦਿਨ ਤੁਹਾਡੇ ਤੋਂ ਬਚਾਅ ਦਾ ਕੋਈ ਸਾਧਨ ਨਹੀਂ ਰਹਿੰਦਾ। ਠੀਕ ਹੈ, ਝੂਠ ਦੀ ਉਮਰ, ਭ੍ਰਸ਼ਟਾਚਾਰ ਦੀ ਉਮਰ ਥੋੜ੍ਹੀ ਲੰਬੀ ਹੋ ਸਕਦੀ ਹੈ, ਪਰ ਜਿੱਦਣ ਸੱਚ ਸਾਹਮਣੇ ਆਊਗਾ ਤਾਂ ਇਹਨਾਂ ਝੂਠੇ ਲੋਕਾਂ ਨੂੰ, ਇਹਨਾਂ ਕਰਪਟ ਲੋਕਾਂ ਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਰੁਕੇਗਾ ਜ਼ਰੂਰ, ਜਿਵੇਂ ਭਗਵੰਤ ਮਾਨ ਸਰਕਾਰ ਦੀਆਂ ਪਾਲਿਸੀਆਂ ਜੋ ਉਹ ਚਾਹੁੰਦੇ ਆ, ਉਹਦੇ ਨਾਲ ਜ਼ਰੂਰ ਰੁਕੇਗਾ।
ਸੋ ਸੁਣਿਆ ਤੁਸੀਂ ਕਿਵੇਂ ਲੈਂਡ ਮਾਫੀਆ ਅਤੇ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਗ੍ਰੀਨ ਬੈਲਟ ਹੀ ਗਾਇਬ ਕੀਤੀ ਜਾ ਰਹੀ ਹੈ, ਗ੍ਰੀਨ ਬੈਲਟ ਹੀ ਚੋਰੀ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਹੁਣ ਅਧਿਕਾਰੀਆਂ ਦੀ ਨੀਂਦ ਕਦੋਂ ਖੁੱਲਦੀ ਹੈ, ਕਦੋਂ ਵਿਜੀਲੈਂਸ ਵਿਭਾਗ ਦੀਆਂ ਟੀਮਾਂ ਇੱਧਰਲੇ ਪਾਸੇ ਮੂੰਹ ਕਰਦੀਆਂ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਇਸੇ ਤਰ੍ਹਾਂ ਦੀ ਇਨਫੋਰਮੇਸ਼ਨਸ ਲੈ ਕੇ, ਇਸੇ ਤਰ੍ਹਾਂ ਦੀ ਡਿਬੇਟਸ ਲੈ ਕੇ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੁੰਦੇ ਰਵਾਂਗੇ। ਉਦੋਂ ਤੱਕ ਮੈਨੂੰ ਤੇ ਦੁਰਗੇਸ਼ ਗਾਜਰੀ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।